ਪੰਜਾਬ ਬੀਜੇਪੀ ਪ੍ਰਧਾਨ ਵਿਜੇ ਸਾਂਪਲਾ ਦੇ ਅਸਤੀਫੇ ਦੀਆਂ ਖਬਰਾਂ ਦਰਮਿਆਨ ਸਾਂਪਲਾ ਨੇ ਬੀਜੇਪੀ ਦੇ ਕੌਮੀ ਪ੍ਰਧਾਨ ਅਮਿਤ ਸ਼ਾਹ ਨਾਲ ਮੁਲਾਕਾਤ ਕੀਤੀ। ਇਸ ਮੁਲਾਕਾਤ ਤੋਂ ਬਾਅਦ ਸਾਂਪਲਾ ਦੇ ਤੇਵਰ ਬਦਲੇ ਨਜ਼ਰ ਆਏ। ਜੋ ਸਾਂਪਲਾ ਟਿਕਟਾਂ ਦੀ ਵੰਡ ਨੂੰ ਲੈ ਕੇ ਨਾਰਾਜ਼ ਦੱਸੇ ਜਾ ਰਹੇ ਸੀ, ਨਾਰਾਜ਼ਗੀ ਤੋਂ ਬਾਅਦ ਅਸਤੀਫਾ ਤੱਕ ਦੇਣ ਦੀ ਗੱਲ ਕਹੀ ਜਾ ਰਹੀ ਸੀ, ਉਹ u-turn ਮਾਰ ਗਏ। ਸਾਂਪਲਾ ਨੇ ਅਸਤੀਫੇ ਦੀਆਂ ਖਬਰਾਂ ਨੂੰ ਬੇਬੁਨਿਆਦ ਕਰਾਰ ਦਿੱਤਾ।
ये सारी की सारी बातें झूठ के अलावा कुछ नहीं है। मैं पार्टी की सहमति से किसी मिशन पे लगा हुआ हूं और उस कारण मैं इधर उधर था और आपको पता नहीं कहां से ये खबर आ रही है और अब भी उसी मिशन के तहत ही मैं काम कर रहा हूं। जितनी भी खबरें हैं वो अफवाहें और झूठी हैं।
ਸੋਮਵਾਰ ਨੂੰ ਬੀਜੇਪੀ ਵੱਲੋਂ ਪੰਜਾਬ ਵਿਧਾਨ ਸਭਾ ਚੋਣਾਂ ਲਈ ਆਪਣੇ ਰਹਿੰਦੇ 6 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਗਿਆ ਸੀ। ਬੀਜੇਪੀ ਦੀ ਸੂਚੀ 'ਚ ਇੱਕ ਨਾਮ ਸ਼ਾਮਿਲ ਸੀ ਸਾਬਕਾ ਬੀਜੇਪੀ ਪ੍ਰਧਾਨ ਕਮਲ ਸ਼ਰਮਾ ਦੇ ਕਰੀਬੀ ਮੰਨੇ ਜਾਂਦੇ ਸੋਮਨਾਥ ਦਾ, ਜਿਨ੍ਹਾਂ ਨੂੰ ਕਿ ਬੀਜੇਪੀ ਨੇ ਫਗਵਾੜਾ ਤੋਂ ਉਮੀਦਵਾਰ ਬਣਾਇਆ ਹੈ। ਸੂਤਰਾਂ ਮੁਤਾਬਕ ਪੰਜਾਬ ਬੀਜੇਪੀ ਪ੍ਰਧਾਨ ਨੇ ਸੋਮਨਾਥ ਦੀ ਟਿਕਟ ਕਟਵਾਉਣ ਲਈ ਪੂਰੀ ਵਾਹ ਲਾਈ ਸੀ। ਇਸ ਤੋਂ ਇਲਾਵਾ ਹੋਰ ਵੀ ਕੁਝ ਨਾਮ ਸੀ ਜਿਨ੍ਹਾਂ ਤੋਂ ਸਾਂਪਲਾ ਨੂੰ ਇਤਰਾਜ਼ ਸੀ। ਸੂਤਰਾਂ ਮੁਤਾਬਕ ਵਿਜੇ ਸਾਂਪਲਾ ਨੇ ਇਸੇ ਗੱਲ ਤੋਂ ਨਾਰਾਜ਼ ਹੋ ਕੇ ਆਪਣਾ ਅਸਤੀਫਾ ਤੱਕ ਭੇਜ ਦਿੱਤਾ ਸੀ। ਪੰਜਾਬ ਵਿਧਾਨ ਸਭਾ ਚੋਣਾਂ 'ਚ ਗਿਣਤੀ ਦੇ ਦਿਨ ਬਚੇ ਨੇ ਅਤੇ ਅਜਿਹੇ ਹਾਲਾਤ 'ਚ ਬੀਜੇਪੀ ਦੇ ਦਲਿਤ ਚਿਹਰਾ ਮੰਨੇ ਜਾਂਦੇ ਪ੍ਰਧਾਨ ਵਿਜੇ ਸਾਂਪਲਾ ਦੇ ਅਸਤੀਫੇ ਦੀ ਖਬਰ ਨੇ ਪਾਰਟੀ ਦੀ ਚਿੰਤਾ ਵਧਾ ਦਿੱਤੀ ਸੀ। ਹਾਈਕਮਾਨ ਨੇ ਤੁਰੰਤ ਵਿਜੇ ਸਾਂਪਲਾ ਨੂੰ ਦਿੱਲੀ ਬੁਲਾਇਆ। ਬਸ ਫਿਰ ਕੀ ਸੀ, ਜਿਉਂ ਹੀ ਸਾਂਪਲਾ ਦੀ ਪਾਰਟੀ ਪ੍ਰਧਾਨ ਅਮਿਤ ਸ਼ਾਹ ਨਾਲ ਮੁਲਾਕਾਤ ਖਤਮ ਹੋਈ ਤਾਂ ਗੁੱਸਾ ਦਿਖਾਉਣ ਗਏ ਸਾਂਪਲਾ ਠੰਡੇ ਮੱਠੇ ਜਿਹੇ ਨਜ਼ਰ ਆਏ। ਸਾਂਪਲਾ ਨੇ ਆਪਣੇ ਅਸਤੀਫੇ ਅਤੇ ਕਿਸੇ ਕਿਸਮ ਦੀ ਨਾਰਾਜ਼ਗੀ ਤੱਕ ਦੀ ਖਬਰ ਨੂੰ ਵੀ ਕੋਰੀ ਅਫਵਾਹ ਹੀ ਦੱਸਿਆ।